ਦੱਦਾ ਦੇਖ ਜਿ ਬਿਨ ਸੰਹਾਰਾ ਜਸ ਅਦੇਖ ਤਸ ਰਾਖ ਵਿਚਾਰਾ ਦਸਵੇਂ ਦਵਾਰ ਕੁੰਚੀ ਜਬ ਦੀਜੈ ਤਉ ਦਿਆਲ ਕੋ ਦਰਸ਼ਨ ਕੀਜੈ ਹਾਂ ਦੱਦਾ ਦੇਖ ਜਿ ਬਿਨ ਸੰਹਾਰਾ ਹਾਂ ਜੋ ਦਿਸ ਰਿਹਾ ਸਾਨੂੰ ਉਹ ਨਾਸਵੰਤ ਹੈ ਨਾਸਵੰਤ ਹੈ ਜੋ ਦੇਖ ਰਿਹਾ ਹੈ ਸ਼ਰੀਰ ਦੇਖ ਰਿਹਾ ਹੈ ਉਹ ਨਾਸਵੰਤ ਜਿਹਨੂੰ ਦਿਖ ਰਿਹਾ ਹੈ ਜ਼ਰੀਰ ਉਹ ਨਾਸਵੰਤ ਨਹੀਂ ਹੈ ਦੇਖਣ ਵਾਲਾ ਨਾਸਵੰਤ ਨਹੀਂ ਹੈ ਜੋ ਤਿਸਰੇ ਨਾਲ ਨਾਸ ਜੋ ਸ਼ਰੀਰ ਦੇ ਵਿੱਚ ਬੋਲਦਾ ਉਹ ਨਾਸਵੰਤ ਨਹੀਂ ਹੈ ਜਿਹੜਾ ਸ਼ਰੀਰ ਨਾਸ ਉਹ ਇਸ ਕਰਕੇ ਜਦ ਸੰਗਤ ਪਹੁੰਚ ਕੇ ਹੈ ਨਾ ਰਬਦਾਸ ਜੀ ਮੇਰੀ ਸੰਗਤ ਪਹੁੰਚ ਸੋਚ ਦਨ ਰਾਤੀ ਮੈਂ ਸ਼ਰੀਰ ਦੀ ਸੰਗਤ ਕਰ ਲਈ ਜਿਹੜੀ ਤੇ ਕਮਜ਼ੋਰ ਸੰਗਤ ਹੈ ਤੇ ਬਹੁਤ ਕਮਜ਼ੋਰ ਹੈ ਇਹ ਪੌੜੀ ਟੁੱਟ ਜਾਣੀ ਆ ਵਿਚਾਲਿਓ ਇਹਦੀ ਬਹੁਤ ਉਮਰ ਥੋੜੀ ਹੈ ਮੇਰੀ ਉਮਰ ਕਿੰਨੀ ਹੈ ਮੇਰੀ ਉਮਰ ਕੋਈ ਦੱਸੇ ਨਹੀਂ ਸਕਦਾ ਕਿੰਨੀ ਹੈ ਮੇਰੀ ਉਮਰ ਤਾਂ ਮੈਨੂੰ ਵੀ ਪਤਾ ਨਹੀਂ ਕਿੰਨੀ ਹੈ ਇਹ ਅਪਰੰਪਰ ਹੋਤਾ ਆਇਆ ਜੀਵ ਜਿਹੜਾ ਇਹ ਤਾਂ ਹੁੰਦਾ ਹੀ ਹੈ ਅਬਰੰਭ ਪਰ ਲਗਾਤਾਰ ਤੇਦੀ ਉਮਰ ਨਹੀਂ ਹੁੰਦੀ ਕਾਲ ਦਾ ਇਹ ਤਾਂ ਕੋਈ ਅਸਰ ਨਹੀਂ ਸਮਾ ਲਿਆ ਤੇ ਕੋਈ ਅਸਰ ਇਹ ਸਤ ਸ੍ਰੋਪ ਸਤ ਦੇਵ ਤੇ ਸਮਾ ਲਿਆ ਅਸਰ ਨਹੀਂ ਤੇ ਜਦ ਇਹ ਸਰੀਰ ਨਾਲ ਜੁੜ ਗਿਆ ਸਰੀਰ ਨੂੰ ਆਪਣਾ ਬਣਾ ਲਿਆ ਸਰੀਰ ਦਾਸਾ ਸਰੀਰ ਨੂੰ ਸੱਚ ਕਰਕੇ ਮੰਨ ਲਿਆ ਵੀ ਮੇਰਾ ਸਾਥ ਦੇਊਗਾ ਇਸ ਭਲੇ ਕੱਝ ਮਰ ਜਾਣਾ ਹੈ ਜੋ ਦਿਸਦਾ ਤੇ ਸਰੀਰ ਕਰਕੇ ਹੋਰ ਕੁਝ ਬਹੁਤ ਦਿਸਦਾ ਸਰੀਰ ਦੀ ਲੋੜ ਅਨਸਾਰੀ ਇਹ ਦੀਆਂ ਨੇ ਦਿਸਣ ਵਾਲਾ ਕੰਸਨ ਹਰੇ ਇਹਦੀ ਸੰਗਤ ਨਹੀਂ ਕਰਦੇ ਇਹਦੀ ਸੰਗਤ ਨਹੀਂ ਕਰਦੇ ਜਾਸ ਅਦੇਖਤਾ ਸਰਾਖ ਵਿਚਾਰਾ ਜਿਹੜਾ ਦਿਸਦਾ ਨਹੀਂ ਸਰੀਰ ਦੇ ਪਿੱਛੇ ਆਪਣੇ ਤੇ ਆਦੂ ਨਾਲ ਦੇਚ ਹੋਰ ਕਿਸੇ ਦੇਚ ਉਹਦੀ ਵਿਚਾਰ ਕਰ ਉਹ ਕੀ ਹੈ ਉਹਨੇ ਤਰੱਕੀ ਕੀਤੀ ਤੇ ਨਾ ਕੀਤੀ ਸਰੀਰ ਕਰਕੇ ਕੋਈ ਬੁਖਾਰ ਹੋ ਜਾਂਦਾ ਹੈ ਗੁਮਾਰ ਹੋ ਜਾਂਦਾ ਹੈ ਬੁੱਧ ਤੇ ਦਾਗ ਹੋ ਜਾਂਦੇ ਨੇ ਰੰਗ ਕਾਲਾ ਹੋ ਜਾਂਦਾ ਹੈ ਤਾਂ ਬੜਾ ਅਲਾਂਚ ਕਰਦੇ ਬੁੱਧੀ ਦੀ ਖੂਪਤਾ ਮੰਨ ਦੇ ਉੱਤੇ ਕਾਲਖ ਕਲੰਕ ਇਹਨਾਂ ਦਾ ਰਾਜ ਨਹੀਂ ਕਰ ਇਲਾਜ ਤਾਂ ਇਹਦਾ ਕਰਨਾ ਸੀ ਮੰਨ ਦੀ ਬੁੱਧੀ ਦੀ ਸੁੰਦਰਤਾ ਵੱਲ ਕੋਈ ਧਿਆਨ ਨਹੀਂ ਸਰੀਰ ਦੀ ਸੁੰਦਰਤਾ ਵੱਲ ਧਿਆਨ ਕਿੰਨੇ ਬੀੜ ਸੁਨਾਰੀ ਆ ਜਿਹਨੇ ਰਣੋ ਕੋਈ ਨਹੀਂ ਸਾਰਾ ਧਿਆਨ ਗੁਰਬਾਣੀ ਦਾ ਜੋਤ ਉਤੇ ਹੈ ਸੰਸਾਰ ਦਾ ਧਿਆਨ ਸਾਰਾ ਸਰੀਰ ਜਾਤ ਉਤੇ ਹੈ ਜਾਂਤ ਉਤੇ ਧਿਆਨ ਜਿਹਨੇ ਧਰਮ ਨੇ ਸੰਸਾਰ ਦੇ ਬਣਾਏ ਹੋਏ ਇਹ ਸੰਸਾਰ ਦਾ ਬਣਾਇਆ ਹੋਇਆ ਧਰਮ ਨਹੀਂ ਇਹ ਸੰਸਾਰ ਨੂੰ ਦੱਸਿਆ ਹੋਇਆ ਧਰਮ ਅਸਲੀ ਧਰਮ ਆ ਸੰਸਾਰ ਤਾਂ ਆਪਣੀ ਆਪਣੀ ਮਰਤ ਅਨਸਾਰ ਧਰਮ ਬਣਾ ਕੇ ਉੜ ਗਿਆ ਚਾਚਾ ਉੜ ਜੀ ਸੁਰਜ ਨਹੀਂ ਜਾਣ ਇਹ ਦੁਨੀਆ ਉੜ ਜੀ ਦੀ ਸਾਰੀ ਹੋਈ ਦੁਨੀਆ ਨੂੰ ਨਹੀਂ ਪਤਾ ਲੱਗ ਰਿਹਾ ਵੀ ਕੀ ਠੀਕ ਹੈ ਕੀ ਸੱਚ ਹੈ ਕੀ ਝੂਠ ਹੈ ਕੋ ਜੋ ਸੱਚ ਹੈ ਉਹ ਦੀਦਾ ਨਹੀਂ ਜੋ ਦੀਦਾ ਸੱਚ ਨਹੀਂ ਜੋ ਸੱਚ ਹੈ ਉਹ ਦੀਦਾ ਨਹੀਂ ਜੋ ਦੀਦਾ ਸੱਚ ਨਹੀਂ ਜੋ ਇਹਦੀ ਪਕੜ ਵਿੱਚ ਹੈ ਸੰਸਾਰ ਦਾ ਜੋ ਹੱਥ ਨਾਲ ਅਸੀਂ ਫੜ ਲੈਂਦੇ ਹਾਂ ਉਹ ਕਨਾਂ ਦੀ ਪਕੜ ਜਾ ਜਾਂਦਾ ਹੈ ਤੇ ਰਿਕਾਰਡ ਰਚਾ ਜਾਂਦਾ ਹੈ ਉਹ ਸਭ ਝੂਠ ਹੈ ਜੋ ਸੱਚਾ ਉਹ ਸਾਡੇ ਫੜਨ ਦੇ ਬਰੇ ਪਰ ਜਿਹਦੀ ਫੜਦੇ ਬਰੇ ਉਹ ਆਪੇ ਸੱਚ ਹੈ ਐਡੀ ਗੱਲ ਸ਼ੁਰੂ ਜਿਹਦੀ ਫੜਦੇ ਬਰੇ ਉਹ ਹੀ ਸੱਚ ਜਿਹੜਾ ਖੋਜ ਰਿਹਾ ਹੈ ਅਸਲ ਜੋ ਨੇ ਆਪਣੇ ਆਪ ਨੂੰ ਖੋਜਣਾ ਸੀ ਉਹ ਅਸੀਂ ਤਾਂ ਹੋਰ ਕੁਝ ਖੋਜ ਰਹੇ ਹਾਂ ਕਿਸੇ ਨੂੰ ਦੇਖ ਰਹਾ ਆ ਦੇਖਣਾ ਸੀ ਆਪਣੇ ਆਪ ਨੂੰ ਜੇ ਤਾਂ ਦੇਖਣਾ ਹੋਵੇ ਸੰਸਾਰ ਨੂੰ ਫਿਰ ਤਾਂ ਅੱਖ ਤੋਂ ਬਾਹਰ ਨੂੰ ਦੇਖਾਂਗੇ ਜੇ ਦੇਖਣ ਵਾਲੇ ਨੂੰ ਦੇਖਣਾ ਹੋਵੇ ਫਿਰ ਅੰਦਰੋਂ ਚੱਕਣਾ ਉਹ ਤਾਂ ਅੰਦਰੋਂ ਦੇਖ ਰਿਹਾ ਬਾਹਰ ਨੂੰ ਜੇ ਜਿਹੜਾ ਪਿੱਛੇ ਅੱਖ ਦੇ ਪਿੱਛੇ ਖੜਾ ਦੇਖ ਰਿਹਾ ਉਹਨੂੰ ਜੇ ਦੇਖਣਾ ਫਿਰ ਬਾਹਰੋਂ ਤਾਂ ਦੇਖਣਾ ਨਹੀਂ ਉਹ ਕਹਿੰਦਾ ਆਪਣੇ ਅਰੇ ਗਰਭਾਂ ਨੂੰ ਸੱਦੀਵਾ ਕਰਕੇ ਦੇਖ ਲੋ ਆਤਮ ਦਰਸ਼ਨ ਦੀ ਗੱਲ ਕਰ ਗਏ ਹੋਰ ਹੋੜੀ ਜੋ ਦਿਸ ਰਿਹਾ ਉਹ ਸਭ ਨਾਸਵੰਤਾ ਇਸ ਕਰਕੇ ਜੋ ਨਹੀਂ ਦਿਸ ਰਿਹਾ ਦੇਖਣ ਵਾਲਾ ਸੰਸਾਰ ਚ ਸੁਣਨ ਵਾਲਾ ਹੈ ਸਰੀਰ ਚ ਸਮਝਣ ਵਾਲਾ ਹੈ ਸਰੀਰ ਚ ਜਿਹਦੇ ਤੇ ਹਾਨੀ ਲਾਭ ਦਾ ਅਸਰ ਪੈਂਦਾ ਇਹ ਨੂੰ ਗੁੱਸਾ ਹੁੰਦਾ ਉਹ ਕੌਣ ਹੈ ਜਿਹੜਾ ਖੁਸ਼ ਹੁੰਦਾ ਹੈ ਤੇ ਜਿਹੜਾ ਰੋਂਦਾ ਹੈ ਉਹ ਕੌਣ ਉਹਦੇ ਵਿਚਾਰ ਕਰਦੇ ਉਹ ਕੌਣ ਤਸਰਾਖ ਜਸ ਉਹਦੇਖ ਤਸਰਾਖ ਵਿਚਾਰਾ ਉਹ ਹੀ ਇਹ ਦੇਖ ਹੈ ਉਹਦੀ ਦਾਦੀ ਸਾਨੂੰ ਉੱਥੇ ਰੱਖ ਸੋਈ ਵਿਚਾਰ ਦੀ ਉਹ ਕੀ ਹੈ ਉਹ ਹੀ ਨਰਾਕਾਰ ਉਹ ਹਿਡਰਾਗਾ ਨਾ ਨਰਾਕਾਰ ਬਾਰੰ ਕਿਤੇ ਨਹੀਂ ਦੇਖਣਾ ਪਰ ਮੇਰਾ ਕੰਦਾ ਸਿੰਪਲ ਹੈ ਉਹ ਸਾਡੇ ਕੋਲ ਥੋੜੇ ਦੁੱਧ ਪਾ ਲੈੰਦਣ ਉਹ ਵਾ ਸਿੰਪਲ ਉਹ ਜੋ ਹੀ ਘੜਨ ਲੱਗਦੇ ਨੇ ਉੱਥਾ ਲੱਗ ਜਾਂਦਾ ਕੀ ਹੈ ਸਿੰਪਲ ਬਾਕੀ ਦਿੱਤਾ ਹੈ ਤਾਂ ਦੂਸਰੇ ਹੈ ਤੁਸੀਂ ਟੈਸਟ ਕਰ ਲੈਣੇ ਸਾਰਿਆਂ ਜਿਹੇ ਹੀ ਹੈ ਸਿੰਪਲ ਸਾਰੇ ਦੁੱਧ ਚੋ ਹੀ ਸਿੰਪਲ ਹੈ ਤੁਹ ਦੇਖ ਕੋ ਇਹ ਜਦ ਇੱਕ ਕੋ ਰਿਜ਼ਲਟ ਆ ਗਿਆ ਫਗਿਆ ਦਾ ਫਿਰ ਕਟਕਟ ਮੈਂ ਹਰ ਜੂ ਕਿਸੇ ਵਾਲਾ ਰਿਜ਼ਲਟ ਆ ਜਾਣਾ ਕਟਕਟ ਮੈਂ ਹਰ ਜੂ ਬਸਾ ਦਾ ਮਤਲਬ ਸਗਲ ਦੂਦ ਵਿੱਚ ਹੀ ਆ ਸਗਲ ਦੂਦ ਵਿੱਚ ਹੀ ਆ ਕਟਕਟ ਮੈਂ ਹਰ ਜੂ ਬਸਾ ਰਿਜ਼ਲਟ ਤਾਂ ਇੱਕੋ ਆ ਗਿਆ ਸਗਲ ਬਣਨ ਸਬਤ ਵਿੱਚ ਬੈ ਸੰਤਾ ਰਿਜ਼ਲਟ ਆ ਗਿਆ ਰਿਜ਼ਲਟ ਜਿਹੜਾ ਆਪਣੇ ਚੋਲ ਉਹ ਹੀ ਬਾਹਰ ਜੋ ਭਿੱਤਰ ਸੋ ਬਾਹਰ ਜਨ ਇਹਦਾ ਇਹ ਵੀ ਅਰਥ ਹੈ ਜੋ ਤੇਰੇ ਅੰਦਰ ਹੈ ਉਹੀ ਸਾਰਿਆਂ ਚ ਹੈ ਪਰ ਜਿਹੜਾ ਅੱਖਾਂ ਤੇ ਹੀ ਦੇਖਦਾ ਹੈ ਔਰ ਜਿਹੜਾ ਸਾਂ ਲੈੰਦਾ ਦੋ ਇੱਕ ਨੂੰ ਇਹ ਵੀ ਅਰਥ ਹੈ ਜੋ ਆਪਣੇ ਤੇ ਹੀ ਲਾਉਣੇ ਸਿਰਫ ਅਰਥ ਇਹ ਆਪਣੇ ਤੇ ਹੀ ਲਾਉਣੇ ਅਰਥ ਜੋ ਅੱਖਾਂ ਦੇ ਦੇਖਦਾ ਕੰਨਾਂ ਤੱਕ ਸੁਣਦਾ ਬਾਹਰ ਗੱਲਬਾਤਾਂ ਕਰਦਾ ਉਹ ਔਰ ਜਿਹੜਾ ਇਹਦਾ ਮੂਲ ਹੈ ਸੁਣਨ ਵਾਲੇ ਦਾ ਦੇਖਣ ਵਾਲੇ ਦਾ ਮਨ ਦਾ ਮੂਲ ਜੇ ਤੋ ਮੰਦੀ ਹੋਦਾ ਵੰਤੂ ਜੋਤ ਸਰੂਪ ਹੈ ਉਹ ਇਹ ਦੋਏ ਕੋਰੇ ਦੋਏ ਰਲ ਕੇ ਇੱਕ ਬਾਹਰ ਅੰਦਰ ਇੱਕ ਹੋ ਜਾਂਦਾ ਦੁਆ ਨੂੰ ਰੜਾ ਕੇ ਕਹ ਪਰ ਇੱਕ ਦੀ ਗੱਲ ਹੈ ਸਾਰੀ ਇੱਕ ਦੀ ਹੋਵੇ ਆਖਿਆ ਬਣੀ ਤੂੰ ਆਪੇ ਇਹ ਕਹੇ ਦੇ ਕੋ ਜਾਣੇ ਇੱਕੋ ਸ੍ਰਿਸ਼ਟਿ ਸਭਾਈ ਸਾਰੀ ਸ੍ਰਿਸ਼ਟੀ ਦੇ ਵਿੱਚ ਇੱਕੇ ਰੱਖਿਆ ਹੋਇਆ ਹੈ ਘਟਬਾਤ ਕਿਤੇ ਨਹੀਂ ਹੈ ਇੱਕਮਕਾਰ ਉਸੇ ਇੱਕ ਨੇ ਆਕਾਰ ਬਣਾਇਆ ਹੈ ਉਹ ਹੀ ਬੋਲਦਾ ਉਹ ਉਸੇ ਨੇ ਇੱਛਾ ਪੈਦਾ ਕੀਤੀ ਆਪਣੇ ਵਿੱਚ ਅਬਰ ਨਹੀਂ ਦੂਜਾ ਹੋਰ ਦੂਜਾ ਕੋਈ ਨਹੀਂ ਕਿਸੇ ਚ ਇਤਾ ਐਵੇਂ ਵਾਰਨ ਵਾਰਨ ਜਾਤਾਂ ਬਣਾ ਲੀਆਂ ਇਹਨਾਂ ਨੇ ਕਿ ਕੋਈ ਚੀਜ਼ ਹੈ ਸਭ ਇਕ ਓੰਕਾਰ ਆਵਾ ਨਹੀਂ ਦੂਜਾ ਨਾਨਕ ਇੱਕ ਸਬਾਈ ਜੇ ਇੱਕ ਹੋ ਜਾਂਦਾ ਫਿਰ ਸਮੋਦਾ ਅੱਧਾ ਨਹੀਂ ਸਮਾ ਸਕਦਾ ਅੱਧਾ ਅੱਧੇ ਚ ਸਬੋਦਾ ਅੱਧਾ ਤਾਂ ਆਪਸ ਵਿੱਚ ਇੱਥੇ ਹੀ ਸਮੋਦਾ ਇੱਕ ਜਾ ਕੇ ਫਿਰ ਸੱਚਖਣਿ ਸਮਾ ਜਾਂਦਾ ਸਮੋਦਾਇ ਕੋਈ ਆ ਜਾ ਇੱਕ ਹੋ ਕੇ ਸੁਰਤ ਸ਼ਬਦ ਦੇ ਵੀ ਸਮਾ ਜਾਂਦੀ ਫਿਰ ਸੰਸਾਰ ਚ ਨਹੀਂ ਰਹਿੰਦਾ ਨਾਨਕ ਇੱਕ ਸਬਾਈ ਇੱਕ ਲੋਕ ਕੇ ਸਮੋਣਾ ਇੱਕ ਵਿੱਚ ਨਹੀਂ ਆਸੀ ਸਮੋਣਾ ਦੇਖੋ ਇੱਥੇ ਆ ਗਿਆ ਹੁਣ ਕਰ ਸੰਸਾਰ ਕਹਿੰਦਾ ਇੱਕ ਵਿੱਚ ਸਮੋਣਾ ਬਿਲਕੁਲ ਗਲਤ ਹੈ ਇੱਕ ਇੱਕ ਵਿੱਚ ਨਹੀਂ ਸਮਾ ਸਕਦਾ ਕੁਝ ਵੀ ਜੇ ਇੱਕ ਅਜਿ ਕੋ ਸਮਾਉ ਇੱਕ ਵੱਧ ਜਾਊਗਾ ਸਵਾ ਹੋ ਜੂ ਡੂੜ ਹੋ ਜੂ ਇਕਰੇ ਇਕ ਹੋ ਰਣ ਜੇ ਇੱਕ ਨੇ ਇਕ ਰਣਾ ਸਮਾ ਨਹੀਂ ਸਕਦਾ ਕੁਝ ਇੰਪੋਰਟੈਂਟ ਗੱਲ ਹੈ ਇਹ ਨਹੀਂ ਸਮਝਾਰੇ ਇਸਨੂੰ ਕਹਿਆ ਜੇ ਮੁਕਤੀ ਧੂਪ ਮਰਨਾ ਹੈ ਅਸਤਿਤਵ ਖਤਮ ਹੋ ਜਾਣਾ ਹੈ ਬਿਲਕੁਲ ਹੀ ਅਸਤਿਤਵ ਖਤਮ ਹੋਣਾ ਸਮਾਉਣਾ ਹੀ ਦੇ ਵਿੱਚ ਹੈ ਸਮਾਉਣਾ ਹੀ ਸ਼ਬਦ ਵਿੱਚ ਹੈ ਇੱਕ ਦੀ ਸੁਰਤ ਸ਼ਬਦ ਵਿੱਚ ਬੋਲਦੀ ਹੈ ਰਾਗੀ 10000 ਗਾ ਰਹੇ ਹੈ ਇੱਕ ਰਾਗੀ ਨੇ ਉਹਨਾਂ ਦੇ ਵਿੱਚ ਸੁਰ ਬੁਲਾਉਣੀ ਹੈ 10000 ਦੀ ਸੁਰ ਇੱਕ ਜਦੋਂ ਵੀ ਸੁਰੇ ਕਹੋ ਜਾਣੀਏ ਹਲੇ ਬੇਸੁਰ ਐ ਸੁਰ ਐ ਬੇਤਾਲਾ ਫਿਰ ਜੋ ਬੇਤਾਲਾ ਤਾਲ ਉਹਦੇ ਵਿੱਚ ਨਹੀਂ ਆਉਂਦੀ ਸੁਰ ਵਿੱਚ ਨਹੀਂ ਆ ਰਹੀ ਉਹਨਾਂ ਦੇ ਜਿੱਦਣ ਸੁਰ ਦੇ ਨਾਲ ਸੁਰ ਮਿਲ ਗਈ ਸੁਰ ਸਾਰਿਆਂ ਦੀ ਇੱਕ ਹੈ ਸਰੀਰ ਅਡਡ ਰੇ ਰੀਰਤਾ ਡਡ ਜਿਵੇਂ ਉਹ 10000 ਇੱਕ ਹੋਰ ਲੱਗਿਆ ਵਿੱਚ ਪਰ ਜਿਹੜੀ ਆਵਾਜ਼ ਆ ਸਾਰਿਆਂ ਦੀ ਸੁਰ ਹੈ ਜੋ ਤੋਂ ਨਾ ਪੈਦਾ ਹੋਈ ਓਏ ਇਹ ਕਰਕੇ ਸੁਰ ਤਾਂ ਜਿਹੜੀ ਧੁੰਦੇ ਵਿੱਚ ਮਿਲਉਂਦੀ ਹੈ ਸੁਰ ਤੇ ਸ਼ਬਦ ਵਿੱਚ ਮਿਲਦੀ ਹੈ ਸ਼ਬਦ ਸਾਰਿਆਂ ਦਾ ਹੋ ਸਕਦਾ ਇੱਕ ਸ਼ਬਦ ਬਹੁਤਿਆਂ ਦਾ ਇੱਕ ਹੋ ਸਕਦਾ ਮੇਲ ਸ਼ਬਦ ਵਿੱਚ ਹੈ ਨਾ ਕਿ ਮੇਲ ਆਪਸ ਵਿੱਚ ਹੈ ਉਹ ਇੱਕ ਇੱਕ ਕਰਨ ਸਾਰੇ ਤਾਂ ਹੀ ਬਰਾਬਰ ਨੇ ਸੱਚਖਣ ਸਭ ਇੱਕ ਨੇ ਇੱਥੇ ਅਨੇਕ ਹੈ ਫਿਰ ਇੱਕ ਹੈ ਇੱਕ ਹੈ ਸ਼ਬਦ ਕਰਕੇ ਇੱਕ ਨੇ ਧੁਨ ਕਰਕੇ ਇੱਕ ਨੇ ਆਵਾਜ਼ ਕਰਕੇ ਇੱਕ ਨੇ ਉਹ ਵੇਸੇ ਸਾਰੇ ਆਡਾ ਆ ਗੱਲ ਜਿਹੜੀ ਇਹ ਬਹੁਤ ਇੰਪੋਰਟੈਂਟ ਹੈ ਇੱਥੇ ਆ ਕੇ ਜੜੇ ਹੋਏ ਨੇ ਸਾਰੇ ਵਿਦਵਾਨ ਇੱਥੇ ਆ ਕੇ ਉੜ ਜੇ ਹੋਏ ਨੇ ਜ਼ਮੀਨ ਹੈ ਆਪਣੀ ਕੱਲਾ ਕੱਲਾ ਆਈਟਮ ਕੱਲਾ ਕੱਲਾ ਫੈਸਮਿੰਡ ਦੇ ਵਿੱਚ ਜਦ ਮਰਜੀ ਐਡ ਕਰ ਲੋ ਪੈਨ ਆਈਟਮ ਆਈਟਮ ਦੇ ਵਿੱਚ ਜੁੜ ਨਹੀਂ ਸਕਦਾ ਕੱਲਾ ਕੱਲਾ ਪੈਨ ਪੈਨ ਜ਼ਮੀਨ ਲੱਕ ਬਸ ਐ ਰਹੇ ਜਿਵੇਂ ਆਈਟਮ ਪੈਨ ਇੱਥੇ ਜੁੜੇ ਵੀ ਹੋਏ ਨੇ ਹੈ ਵੀ ਗਾ ਡਾਟ ਸੇਮੇ ਉੱਥੇ ਨੇ ਜਦੋਂ ਦਸਮ ਬਾਸ਼ ਜਾਨੇ ਕਿ ਅਨੇਕ ਹੈ ਫਿਰ ਇੱਕ ਹੈ ਇੱਥੋਂ ਕੰਨ ਦੀ ਸਮਝ ਆਈ ਹੈ ਆਦ ਵਿੱਚੋਂ ਔਖੀ ਸਮਝ ਆਉਂਦੀ ਹੈ ਦਸਮ ਵਿੱਚੋਂ ਸੌਖੀ ਸਮਝ ਆਈਏ ਅਨੇਕ ਹੈ ਫਿਰ ਇਹ ਕਹਿੰਿਆ ਕਿ ਇੱਕ ਹੈ ਸਲਾਹ ਵਿੱਚ ਸਲਾਹ ਸਾਰਿਆਂ ਦੀ ਇੱਕ ਹੈ ਹੈ ਸਾਰੇ ਬਖਰੇ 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 ਹੁੰਦੇ ਹੋਏ ਵੀ ਇੱਕ ਨਹੀਂ ਕੋਈ ਸਲਾਹ ਜੋ ਇੱਕ ਹੈ ਇਸ ਕਰਕੇ ਸ਼ਕਤੀਸ਼ਾਲੀ ਸਲਾਹ ਹੈ ਕਿ ਸਾਰਿਆਂ ਦੀ ਹੈ। ਰਾਮ ਤੋਂ ਸ਼ਕਤੀਸ਼ਾਲੀ, ਰਾਮ ਦਾ ਨਾਮ ਤਾਂ ਹੈ। ਉਹ ਸਾਰਿਆਂ ਦੀ ਸ਼ਕਤੀ ਉਹਦੇ 'ਚ ਹੈ। ਸਾਰਿਆਂ ਦੀ ਸ਼ਕਤੀ ਉਹਦੇ ਵਿੱਚ ਹੈ, ਸ਼ਬਦ ਵਿੱਚ। ਸਲਾਹ ਸਾਰਿਆਂ ਦੀ ਹੈ। ਪਾਰਲੀਮੈਂਟ ਦੇ ਵਿੱਚ ਕੱਲਾ-ਖੱਲਾ ਹੁੰਦਾ। ਜਦੋਂ ਕੋਈ ਰੈਜ਼ੋਲੂਸ਼ਨ ਸਰਬਸੰਮਤੀ ਨਾਲ ਪਾਸ ਹੋ ਗਿਆ ਉਹਦੇ ਅੱਗੇ ਸਾਰੀ ਸਰਚ ਕੋਣ ਦੇ ਸਾਰਿਆਂ ਨੂੰ ਬੁਲਣਾ ਕੋ ਹਾਲਾਂਕਿ ਪਾਸ ਸਾਰਿਆਂ ਨੇ ਹਾਂ ਬੇ ਕੀਤਾ ਕਿਸੇ ਨੇ ਨਹੀਂ ਕੀਤਾ ਆਪੇ ਕਾਨੂੰਨ ਬਣਾ ਕੇ ਆਪੇ ਉਹਦੇ ਅੱਗੇ ਸਰਚ ਕੋਣ ਦੇ ਸਾਬੇ ਤਦੂਨ ਆਪਣਾ ਪਰ ਕੱਲਾ ਕੱਲਾ ਕਰੂਨ ਤਾਂ ਕੋਈ ਬਣਾ ਨਹੀਂ ਕੋਈ ਬੜਾ ਕਾਨੂੰਨ ਤੋਂ ਇਸ ਕਰਕੇ ਜਿਹੜਾ ਨਾਮ ਹੈ ਉਹ ਲਈ ਵਡਿਆਈਆਂ ਨੇ ਸਾਰੀ ਵਡਿਆਈ ਕਿਹਦੀ ਹੈ ਨਾਮ ਦੀ ਨਾਮ ਦੀ ਸ਼ਕਤੀਸ਼ਾਲੀ ਕੌਣ ਹੈ ਨਾ ਸਰਗੁਣ ਕੌਣ ਹੈ ਨਾ ਤਾਂ ਜਵਾਬ ਸਹੀ ਹੁੰਦਾ ਸਵਾਲ ਦਾ ਨਹੀਂ ਸਵਾਲ ਇੱਥੇ ਆ ਕੇ ਅੜ ਜਾਂਦਾ ਲੱਗਦੀ ਹੈ ਨਾ ਸਮਝ ਨੇ ਨਹੀਂ ਜਾ ਕੇ ਇਹ ਮਿਕਸ ਹੋ ਗਿਆ ਗੋਲ ਵਿੱਚ ਸਾਗਰ ਵੀ ਕੋ ਸਾਗਰ ਹੋ ਗਿਆ ਬੂੰਦਾ ਵੀ ਆ ਡਾਡ ਹੋ ਸਕਦੀ ਹੈ ਨਾ ਗੋਲ ਫਿਰ ਆਣੀ ਹੋ ਪਰ ਗੋਲ ਦੇ ਵਿੱਚ ਇਹ ਹੁੰਦਾ ਉਹ ਪਾਣੀ ਨਹੀਂ ਹੋ ਸਕਦਾ ਡੋਹੀ ਜਿਹੜਾ ਗਿਆ ਇਹ ਆਈਟਮ ਦੀ ਗੱਲ ਕਰੀਏ ਫਿਰ ਜਰਾ ਜ਼ਿਆਦਾ ਸਮਝ ਆਉਂਦੀ ਹੈ ਕੋ ਸੜ ਥੋੜੀ ਚੀਜ਼ ਹੈ ਨਾ ਇਹ ਆ ਇਹ ਗੁਰ ਤੇਗ ਤੂਰ ਦੇ ਕਨੂਕਾ ਸਾਹਿਬ ਤੂਰੀ ਸਮਾ ਹਾਂ ਤੋੜ ਕੇ ਕਨੂਕਾ ਸਾਹਿਬ ਤੂੜੇ ਥੋੜੇ ਸਮਾ ਉਹ ਆਇਟਮ ਦੀ ਉਹ ਗੱਲ ਕੀਤੀ ਐ ਖਨੋਕਾ ਦਸ ਮਨੇ ਜੋ ਕਲੀਅਰ ਕੀਤੀ ਐ ਗੱਲ ਆਜ ਤੱਕ ਕਲੀਅਰ ਹੋਈ ਨਹੀਂ ਜਿਹਨੂੰ ਕਹੀ ਜਾਂਦੇ ਨੇ ਬਾਣੀ ਹੋਣੀ ਹੈ ਤਾਂ ਕਿ ਹੰਸਾ ਸਗਲੇ ਜਨਾਂ ਉਥੇ ਵੀ ਤਾਂ ਕਿ ਹੰਸਾ ਸਗਲੇ ਜਨ ਬਹੁਤ ਬਹੁਤ ਜਿਆਦੇ ਨੇ ਪਹਿਲ ਪੁਰੀਏ ਪਹਿਲ ਪੁਰੀਏ ਅਮਰਤਵਨਾ ਪੂਰਨ ਪੂਰਨ ਪੁੰਨਰਕਵਨਾ ਤਾਂ ਕਿ ਹੰਸਾ ਸਗਲੇ ਜਨਾਂ ਸਾਰੇ ਉਤੇ ਹੰਸ ਨੇ ਬਹੁਵਚਨ ਪ੍ਰਥਮੇ ਬਸਿਆ ਸੱਤ ਕਾ ਖੇੜਾ ਖੇੜੇ ਚ ਇੱਕ ਕਾਲਵੀ ਹੁੰਦਾ ਖੇੜਾ ਪਿੰਡ ਰੋਂਗਾ ਇਹਦੇ ਨੇ ਉਤੇ ਇੱਕ ਬੰਦਾ ਹੁੰਦਾ ਖੇੜੇ ਚ ਇੱਕ ਬੰਦਾ ਹੁੰਦਾ ਸਮਝ ਗਏ ਉਤੇ ਸਾਰੇ ਮਹਿਰਮ ਨੇ ਮਹਿਰਮ ਨੇ ਇਹ ਲੋ ਬਹੁਤ ਆਬਾਦੀ ਬਹੁਤ ਹੈ ਕੋਈ ਕਿਸੇ ਨੂੰ ਰੋਕਦਾ ਨਹੀਂ ਤੂੰ ਵੜ ਜਿਓ ਇਹ ਕੋਸ਼ਿਸ਼ ਕੀਤੀ ਸਮਝਾਉਣ ਦੀ ਪਰ ਗੱਲ ਪੱਲੇ ਨਹੀਂ ਕੋਈ ਭਗਤਾਂ ਨੇ ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ ਕੁਝ ਦੱਸਣ ਦੀ ਧਿਆਨ ਨਹੀਂ ਦਿੱਤਾ ਉਹਨਾਂ ਬੰਦਾ